ਸਰ, ਇੱਕ ਗੈਸਟ ਫੈਕਲਟੀ ਟੀਚਰਸ ਵੀ ਹੈ ਤੇ ਦੂਸਰੇ ਕੁਝ ਰੈਗੂਲਰ ਟੀਚਰਸ ਨੂੰ ਸਮਰਥਨ ਦੇ ਰਹੇ ਹੌਲੀ ਹੌਲੀ ਜਿਨ੍ਹਾਂ
ਅਸਿਸਟੈਂਟ ਜਿਹੜੇ ਅਸਿਸਟੈਂਟ ਟੀਚਰਸ ਵੀ ਨੇ ਨਾਲ?
ਹਾਂ, ਐਸੋਸੀਏਟ ਪ੍ਰੋਫੈਸਰਸ ਵੀ ਹੈ ਵਿੱਚ, ਅਸਿਸਟੈਂਟ ਪ੍ਰੋਫੈਸਰਸ ਵੀ ਹੈ। ਸਰ, ਮੈਂ ਤਾਂ ਮੀਡੀਆ ਰਾਹੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਕਿ ਇਹ ਕੋਈ ਇੰਡੀਆ ਪਾਕਿਸਤਾਨ ਦੀ ਲੜਾਈ ਥੋੜ੍ਹੀ ਹੋਈ ਹੈ ਕਿ ਸਵੇਰੇ ਬੰਬ ਗਿਰ ਜੂਗਾ ਕਿ ਹੁਣੀ ਜੁਆਇਨ ਕਰਾਓ ਇਹਨਾਂ ਨੂੰ। ਬੇਸਿਕਲੀ ਕੀ ਹੋਇਆ ਸੀ, ਜਦੋਂ ਲਾਸਟ ਟਾਈਮ ਚੰਨੀ ਸਰਕਾਰ ਜਾਣ ਲੱਗੀ ਸੀ, ਉਹਨੇ ਭਰਤੀਆਂ ਕੀਤੀਆਂ ਤਾਂ ਇਹ ਕੇਸ ਕੋਰਟ 'ਚ ਚਲਾ ਗਿਆ। ਉਸ ਵਕਤ ਕੋਰਟ ਦੀ ਗੱਲ ਮੈਂ ਬਾਅਦ 'ਚ ਕਰਦਾ। ਉਸ ਵਕਤ ਜਿਹੜੀ ਆਪ ਸਰਕਾਰ, ਜਦੋਂ ਇਲੈਕਸ਼ਨ ਹੋਣੇ ਸੀ, ਬੇਸਿਕਲੀ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਦੀ ਐਮਐਲਏ ਉਹ ਇਹ ਕਹਿੰਦੇ ਸੀਗੇ ਕਿ ਚੰਨੀ ਸਰਕਾਰ ਨੇ ਭਰਤੀਆਂ ਗਲਤ ਕੀਤੀਆਂ ਤੇ ਜਿਹੜੇ ਬੰਦੇ ਰੱਖੇ ਸੀਗੇ, ਇਹ ਸਭ ਨੇ ਜਿਹੜੇ ਇਹਨਾਂ ਦੀ ਸਿਲੈਕਸ਼ਨ ਹੋਈ ਸੀ, ਇਹ ਸਭ ਨੇ ਪਾਈਆਂ ਕਾਂਗਰਸ ਨੂੰ ਵੋਟਾਂ ਤੇ ਇਹ ਸਾਰੇ ਟੀਚਰਾਂ ਨੇ ਅਸੀਂ ਵੋਟਾਂ ਪਾਈਆਂ ਆਮ ਆਦਮੀ ਨੂੰ। ਅਸੀਂ ਆਮ ਆਦਮੀ ਨੂੰ ਪਾਰਟ ਵੋਟਾਂ ਪਾਈਆਂ। ਉਹ ਵੋਟਾਂ ਇਸ ਕਰਕੇ ਪਾਈਆਂ ਕਿਉਂਕਿ ਆ- ਆਮ ਆਦਮੀ ਪਾਰਟੀ ਉਸ ਵਕਤ ਇਹ ਕਹਿੰਦੇ ਕਿ ਅਸੀਂ ਤੁਹਾਨੂੰ ਪੱਕੇ ਕਰਾਂਗੇ, ਤੁਹਾਡੇ ਗ੍ਰੇਡ ਵਧਾਵਾਂਗੇ। ਪੱਕੇ ਤਾਂ ਕੀ ਕਰਨੇ, ਇਸ ਤੋਂ ਉਹਨਾਂ ਰਾਤੀ ਬਾਹਰ ਖੜੇ ਆ ਤੇ ਜਿਹੜੇ ਜਿਨ੍ਹਾਂ ਨੇ ਕਾਂਗਰਸ ਨੂੰ ਵੋਟ ਪਾਈ, ਉਹਨਾਂ ਨੂੰ ਉਹ ਪੱਕੇ ਕਰਨ ਲੱਗੇ ਆ। ਉਸ ਤੋਂ ਬਾਅਦ ਆ ਜਾਓ ਕੋਰਟ ਤੇ ਜੀ। ਜਦੋਂ ਇਹ ਮਾਮਲਾ ਕੋਰਟ ਦੇ ਵਿੱਚ ਗਿਆ, ਸਿੰਗਲ ਬੈਂਚ ਨੇ ਕਹਿਤਾ ਕਿ ਇਹ ਜਿਹੜੀ ਭਰਤੀ ਇਲੀਗਲ ਤਰੀਕੇ ਹੋਈ ਹੈ, ਇਹ ਨਹੀਂ ਠੀਕ ਹੈਗੀ, ਉਹਨਾਂ ਨੇ ਖਾਰਿਜ ਕਰਤਾ।
ਹਾਂ ਹਾਂ।
ਤਾਂ ਜਿਹੜੇ ਦੂਸਰੇ ਟੀਚਰ ਰੱਖੇ ਗਏ ਸੀ, ਚਲੋ ਮੈਂ ਉਹਨਾਂ ਦੀ ਕੋਈ ਗਲਤੀ ਨਹੀਂ ਮੰਨਦਾ, ਉਹ ਆਪਣੀ ਜਗ੍ਹਾ ਠੀਕ ਹੈ, ਉਹ ਕੋਰਟ ਦੇ ਵਿੱਚ ਚਲੇ ਗਏ ਤਾਂ ਡਬਲ ਬੈਂਚ ਇਸ ਦੇ ਅਗੇਂਸਟ ਡਬਲ ਬੈਂਚ ਕੋਲ ਚਲੇ ਗਏ। ਡਬਲ ਬੈਂਚ ਨੇ ਫੈਸਲਾ ਉਹਨਾਂ ਦੀ ਫੇਵਰ 'ਚ ਦਿੱਤਾ, ਠੀਕ ਹੈ, ਉਹਨਾਂ ਦੀ ਫੇਵਰ 'ਚ ਦੇਤਾ ਸਰ। ਆਹ ਦੋ ਦਿਨ ਪਹਿਲਾਂ ਫੈਸਲਾ ਆਇਆ, ਪਰ ਹੁਣ ਸਰਕਾਰ ਨੂੰ ਇਹ ਡਰ ਹੈ ਕਿ ਇਹ ਜਿਹੜੇ ਗੈਸਟ ਫੈਕਲਟੀਆਂ ਹੁਣ ਕੱਲ੍ਹ ਨੂੰ ਸੁਪਰੀਮ ਕੋਰਟ ਦੇ ਵਿੱਚ ਜਾਣਗੇ ਕਿ ਉਹ ਰਾਤੋਂ ਰਾਤੀ ਕਿਉਂ ਜੁਆਇਨ ਕਰਾ ਰਹੇ। ਇਸ ਦਾ ਮਤਲਬ ਹੈ ਕਿ ਜਿਹੜੀ ਸਰਕਾਰ ਆ, ਉਹ ਖੁਦ ਹੀ ਮੰਨ ਰਹੀ ਹੈ ਕਿ ਇਹਦੇ ਵਿੱਚ ਕੋਈ ਨਾ ਕੋਈ ਘਚੋਲਾ, ਕੁਛ ਨਾ ਕੁਛ ਹੈਗਾ, ਤਾਂ ਜੋ ਮੰਡੇ ਤੱਕ ਦੀ ਵੇਟ ਨਹੀਂ ਕਰ ਪਾ ਰਹੇ। ਜੇ ਉਹ ਮੰਨ ਲਓ ਸੁਪਰੀਮ ਕੋਰਟ, ਉਹਨਾਂ ਨੂੰ ਸਰਕਾਰ ਨੂੰ ਇਹ ਡਰ ਹੈ ਕਿ ਸੁਪਰੀਮ ਕੋਰਟ ਕੱਲ੍ਹ ਨੂੰ ਫੇਰ ਉਹ ਕਰ ਦੂ। ਤੇ ਸਭ ਤੋਂ ਵੱਡੀ ਗੱਲ ਹੈ, ਉਦੋਂ ਆਪ ਸਰਕਾਰ ਹੀ ਕਹਿੰਦੀ ਸੀਗੀ ਕਿ ਇਹ ਭਰਤੀ ਠੀਕ ਨਹੀਂ ਹੈਗੀ, ਅੱਜ ਉਹ ਰਾਤੋਂ ਰਾਤ ਜੁਆਇਨ ਕਰਾ ਰਹੇ ਆ। ਮਤਲਬ ਰਾਤੋਂ ਰਾਤ ਮਤਲਬ ਇਹ ਭਰਤੀ ਕਿਵੇਂ ਚੱਲੇ? ਦੂਸਰਾ ਸਰ, ਜੇ ਉਹਨਾਂ ਨੇ ਜੁਆਇਨ ਕਰਾਉਣਾ, ਬਿਲਕੁਲ ਕਰਾਉਣ, ਜਿਹੜਾ ਬੰਦਾ ਸਿਲੈਕਟ ਹੋਇਆ ਉਹਦੀ ਜੁਆਇਨਿੰਗ ਹੋਣੀ ਚਾਹੀਦੀ ਹੈ, ਅਸੀਂ ਉਸ 'ਤੇ ਉਹ ਨਹੀਂ ਕਹਿੰਦੇ। ਪਰ ਗੱਲ ਹੈ ਸਰ, ਉਹਦੇ ਇੱਕ ਪ੍ਰੋਪਰ ਪ੍ਰੋਸੀਜਰ ਤਾਂ ਹੁੰਦਾ ਨਾ। ਰਾਤੀ ਹੁਣ ਦਸ ਵੱਜ ਰਹੇ ਆ ਜੀ, ਦਸ ਵਜੇ ਤੁਸੀਂ ਕਾਲਜ ਦੇ ਪ੍ਰਿੰਸੀਪਲ ਨੂੰ ਬਿਠਾ ਰੱਖਿਆ, ਹੋਰ ਸਟਾਫ ਨੂੰ ਬਿਠਾ ਰੱਖਿਆ, ਮਤਲਬ ਤੁਸੀਂ ਆਪ ਦੱਸੋ ਕਿੱਥੋਂ ਜਾਇਜ਼ ਹੈ?
ਉਹੀ ਮੈਂ ਗੱਲ ਕਹਿ ਰਿਹਾ, ਪ੍ਰਿੰਸੀਪਲ ਪ੍ਰਿੰਸੀਪਲ ਬੈਠੇ ਨੇ, ਪ੍ਰਿੰਸੀਪਲ ਨਾਲ ਤੁਸੀਂ ਹੁਣ ਅਹ, ਕੋਈ ਰਾਬਤਾ ਕੀਤਾ ਕਿ ਹਾਂ ਵੀ ਇਹ ਇਸ ਤਰ੍ਹਾਂ ਕਿਉਂ ਹੋ ਰਿਹਾ?
ਸਰ, ਪ੍ਰਿੰਸੀਪਲ ਮੈਡਮ ਦਾ ਚਲੋ ਇਸ 'ਚ ਕੋਈ ਗਲਤੀ ਨਹੀਂ, ਉਹ ਵੀ ਜਿਵੇਂ ਸਰਕਾਰੀ ਮੁਲਾਜ਼ਮ ਆ, ਉੱਪਰੋਂ ਆਰਡਰ ਆਇਆ, ਹੁਣ ਉਹ ਵੀ ਵਿਚਾਰੇ ਤਾਂ ਬੈਠੇ ਨੇ। ਰਾਤੀ ਕਿਹੜੀ ਫੀਮੇਲ ਲੇਡੀ ਅੰਦਰ ਬੈਠੇਗੀ? ਉਹਨਾਂ ਨੂੰ ਵੀ ਉੱਪ- ਉੱਪਰੋਂ ਹੀ ਆਇਆ, ਉਹ ਵਿਚਾਰੇ ਤਾਂ ਬੈਠੇ ਆ ਜੀ। ਉਹਨਾਂ ਦੀ ਇਸ 'ਚ ਕੀ ਗਲਤੀ ਹੈ ਉਹਨਾਂ ਦੀ?
ਪਟਿਆਲੇ 'ਚ ਹੁਣ ਤਕਰੀਬਨ ਕਿੰਨੇ ਕਾਲਜਸ ਨੇ ਜਿਹਦੇ ਵਿੱਚ ਇਹ ਸਾਰਾ?
ਪਟਿਆਲੇ ਦੇ ਵਿੱਚ ਜੀ ਚਾਰ ਸਰਕਾਰੀ ਕਾਲਜ ਹੈ, ਸਰਕਾਰੀ ਕਾਲਜ ਮਹਿੰਦਰਾ ਹੈ, ਬਿਕਰਮ ਕਾਲਜ ਹੈ ਜੀ, ਪਰ ਗੱਲ Physical college ਹੋ ਗਿਆ।
State college.
ਮਤਲਬ ਇਹ ਇਕੱਲੇ ਪਟਿਆਲੇ 'ਚ ਹੀ ਨਹੀਂ ਹੋ ਰਿਹਾ, ਇਹ ਤਾਂ ਪੂਰੇ ਪੰਜਾਬ ਦੇ ਵਿੱਚ ਹੀ ਹੋ ਰਿਹਾ ਜਿਹੜੀ ਭਰਤੀ ਹੈ।
ਤੁਸੀਂ ਅਹ, ਤੁਸੀਂ ਹੁਣ ਕਿੰਨੇ ਅਹ, ਕਿੰਨੇ ਚਿਰ ਜਿਹੜਾ ਪ੍ਰੋਟੈਸਟ ਜਾਰੀ ਰੱਖੋਗੇ, ਕਿਸ ਤਰ੍ਹਾਂ ਕਰੋਗੇ?
ਸਰ, ਅਸੀਂ ਹੁਣ ਖੜੇ ਹਾਂ ਜੀ, ਅਸੀਂ ਤਾਂ ਇਸ ਵਕਤ ਪ੍ਰੋਟੈਸਟ ਹੀ ਕਰ ਸਕਦੇ ਹਾਂ। ਇਹ ਤਾਂ ਕੰਟੀਨਿਊ ਰੱਖਾਂਗੇ ਜੀ। ਕੱਲ੍ਹ ਨੂੰ ਸਾਡਾ ਇਹ ਹੈ ਕਿ ਕੱਲ੍ਹ ਤੋਂ ਅਸੀਂ ਵੀ ਡੀਪੀ ਆਫਿਸ ਦੇ ਬਾਹਰ ਵੀ ਧਰਨਾ ਲਾਇਆ ਜਾਵੇ, ਅਸੀਂ ਸਾਰੇ ਬੈਠੇ ਹਾਂ ਜੀ। ਇਹ ਤਾਂ ਹੁਣ ਜਦ ਤੱਕ ਕੋਈ ਫੈਸਲਾ ਨਹੀਂ ਹੁੰਦਾ, ਕੁਝ ਪਤਾ ਨਹੀਂ ਚੱਲਦਾ, ਇਹ ਪ੍ਰੋਟੈਸਟ ਹੁਣ ਕੰਟੀਨਿਊ ਹੀ ਰਹੇਗਾ।
ਮੈਮ, ਵੀਡੀਓ ਮਨਾ ਹੈ, ਵੀਡੀਓ ਮੈਮ।
ਸਿਕਿਉਰ ਨਹੀਂ ਕਰਦੀ, ਅਸੀਂ ਤਾਂ ਪ੍ਰੋਟੈਸਟ ਕਰਾਂਗੇ।